ਮੈਂ ਤੇ ਸੈਮ ਜਾ ਰਹੇ ਸੀ ਤੇ ਸੈਮ ਮੇਰੇ ਨਾਲ ਸੀ, ਤਾਂ ਅਸੀਂ ਖਿੱਚਤੀ ਤਿਆਰੀ ਵੱਡੇ ਮਾਲ ਵੱਲ ਨੂੰ।
ਹਾਂਜੀ ਹਾਂ।
ਸੈਮ ਮੇਰੇ
ਹਾਂ, ਵੱਡੇ ਮੋਲ ਨੂੰ ਹੋਰ ਕਿੱਥੇ ਜਾਣਾ ਸੀ?
ਤੇ ਮੈਂ ਸੈਮ ਨੂੰ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਗੱਡੀ ਦੀ ਵੀ ਜਾਂਦਿਆਂ ਜਾਂਦਿਆਂ ਦੀ ਰੋਡ ਤੇ। ਸੈਮ ਕਹਿੰਦਾ ਚਲੋ ਬਈ।
ਹਾਂਜੀ, ਚਲੋ ਭਾਈ।
ਆਹ ਸੰਖਾਵੇਰ ਦੇ ਵਿੱਚ ਦੀ ਗੱਡੀ ਲੰਘਣ ਡਈ ਸਾਡੀ ਤੇ ਅਸੀਂ ਜਾਣਾ ਸੀ ਦੋਸ ਮਾਲ ਨੂੰ।
ਹਾਂਜੀ, ਦੋਸਤ ਮਾਰ ਮਤਾ ਮੜਕਾ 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 ਤੇ ਮੜਕਾ ਦੋਣਾ ਗਏ ਸੀ।
ਤਾਂ ਫਿਰ ਸੈਮ ਨੂੰ ਮੈਂ ਕਿਹਾ ਚੱਲ ਸੈਮ ਵੇਖ ਲੈ ਤੇਰਾ। ਸੈਮ ਪਿੱਛੇ ਬੈਠਾ ਪਤਾ ਨਹੀਂ ਕੀ ਆਪਣੀਆਂ ਰੈਪਿੰਗ ਜੀ ਕਰੀ ਜਾਂਦਾ ਸੀ। ਮੈਂ ਕਿਹਾ ਸੈਮ ਮੈਨੂੰ ਤਾਂ ਸਮਝ ਨਹੀਂ ਲੱਗਦੀ। ਤਾਂ ਫਿਰ ਮੈਂ ਸੈਮ ਨੂੰ ਕਿਹਾ ਚੱਲ ਗੱਡੀ ਮੋੜ ਵੇ ਸੇਵਕਾ, ਇੱਥੇ ਕੰਮ ਖਤਰੇ ਵਾਲਾ, ਚੱਲੀਏ ਵਾਪਸ। ਸੈਮ ਕਹਿੰਦਾ ਨਹੀਂ ਪਾਪਾ, ਅਗਲੀ ਦੁਕਾਨ 'ਤੇ ਖਲੋਣਾ। ਫਿਰ ਮੈਂ ਕਿਹਾ ਚੱਲ ਦੇਖਦੇ ਹਾਂ। ਮੈਂ ਕਿਹਾ ਹੁਣ ਤਾਂ ਦੋਸ ਮਾਰ ਪਿੱਛੇ ਰਹਿ ਗਈ। ਕਹਿੰਦਾ ਨਹੀਂ ਪਾਪਾ, ਅੱਗੇ ਮੋੜ ਕੇ ਆਉਣਾ, ਥੋੜ੍ਹਾ ਜਿਹਾ ਕੰਮ ਚੱਲੇ ਸੀ ਅਸੀਂ, ਫਿਰ ਵਾਪਸ ਦੋਸ ਮਾਰ 'ਚ ਆ ਗਏ ਅਸੀਂ।
ਹਾਂਜੀ, ਕੰਮ ਕੇ ਲਗੇ ਆ।
ਤੇ ਥੋੜ੍ਹਾ ਕੰਮ ਵੀ ਸੀ ਕੋਈ ਉੱਥੋਂ, ਫਿਰ ਗੱਡੀ ਬੈਕ ਲੈ ਕੇ ਫਿਰ ਅਸੀਂ ਦੋਸ ਮਾਰ 'ਚ ਆ ਗਏ, ਕਿਉਂਕਿ ਇੱਦਾਂ ਫਿਰ ਸੈਮ ਦੀ ਤੁਹਾਨੂੰ ਦਿਖਾਉਂਦੇ ਕਿੱਦਾਂ ਸੈਮ ਨੇ ਫਿਰ ਥੋੜ੍ਹੀ ਬਾਹਲੀ ਸ਼ੋਪਿੰਗ ਕੀਤੀ।
ਅੱਛਾ,
ਤੇ ਪਰ ਸ਼ੋਪਿੰਗ ਅਸੀਂ ਖਾਸ ਨਹੀਂ ਕੀਤੀ ਹੈ ਨਾ ਸੈਮ। ਸੈਮ ਨੇ ਖਾਧਾ ਪੀਜ਼ਾ ਤੇ ਸੈਮ ਨੇ ਖਾਧਾ ਪੀਜ਼ਾ ਤੇ ਕਹਿੰਦਾ ਪਤਾ ਨਹੀਂ ਭੰਗੜਾ ਪਾਈ ਜਾਂਦਾ ਪਿੱਛੇ ਬੈਠਾ। ਸੈਮ ਬਹਿ ਥੱਲੇ, ਬਹਿ ਥੱਲੇ, ਆਖੇ ਥੋੜ੍ਹੀ ਲੱਗਦਾ। ਹੁਣ ਆ ਗਿਆ ਸੈਮ, ਫੇਰ ਵੇਖ ਲਓ ਦੋਸ ਮਾਰ ਦੇ ਵਿੱਚ ਕਰ ਚਲ ਗਿਆ।
ਤੁਸੀਂ ਵੇਖ ਲਿਓ saddasam. ਅਸੀਂ ਅਸੀਂ ਅੱਜ ਵੱਡੇ ਮਾਲ ਮਤਲਬ ਦੋਸ਼ ਮਾਲ ਵੀ ਕਹਿ ਸਕਦੇ। ਮੈਂ ਵੈਸੇ ਦੋਸ਼ ਮਾਲ ਕਹਿੰਦਾ ਆ ਵੱਡਾ, ਵੈਸੇ ਮੈਂ ਵੱਡਾ ਮਾਲ ਕਹਿੰਦਾ ਦੋਸ਼ ਮਾਲ ਨੂੰ। ਹਲੋ,
ਆ ਜਾਓ ਕਰੋ ਸੈਮ ਦੇ ਪਿੱਛੇ ਪਿੱਛੇ, ਰਾਧੇ ਰਾਧੇ।
ਲਾ ਦੇ ਲਾ ਦੇ। ਹਾਂ, ਇੰਨੀ ਜਾਣਾ ਪਾਪਾ,
ਇੱਧਰ ਥੋੜ੍ਹੀ ਅੱਗੇ ਨੂੰ ਜਾਣਾ, ਇੱਧਰ ਕਿਹੜਾ ਰਾਹ ਹੈਗਾ ਬਈ।
ਅਗਲੇ ਨਹੀਂ ਜਾਣਾ, ਉਹ ਜਾਣਾ ਫਿਰ।
ਤੇ ਸੈਮ ਆਇਆ ਪਤਾ ਨਹੀਂ ਕੀ ਕਰਨ ਐਵੇਂ ਵਿਹਲਾ, ਨਾ ਕੰਮ ਨਾ ਕਰਨ ਦਾ, ਬੜਿਆ ਪੈ ਗਿਆ ਝਮੇਲਾ। ਤੇ ਸੈਮ ਲੱਗਾ ਹੁਣ ਐਂਟਰੀ ਕਰਨ, ਚੱਲ ਅੰਦਰ ਸੈਮ।
ਬੋਲ ਕੇ
ਹਾਂ, ਸੈਮ ਆ ਗਿਆ ਅੰਦਰ। ਚੱਲ ਚੱਲ ਤੁਰਿਆ ਚੱਲ ਕੇ ਪਿੱਛੇ ਕਿਉਂ ਕਰਨ ਡਿਆ ਵਾ?
ਅੱਗੇ ਜਾਣਾ, ਅੱਗੇ। ਅੱਗੇ ਜਾਣਾ।
ਸੈਮ ਜਾ ਰਿਹਾ ਅੱਗੇ ਨੂੰ। ਸੈਮ ਆ ਇੱਥੇ ਹੈਗੀ ਜਿਮ ਦੱਸਦੇ ਆ, ਇੱਥੇ ਫਿਟਨੈਸ ਸੈਂਟਰ ਆ ਹਨਾ, ਫਿਟਨੈਸ ਪਾਰਕ, ਯਾਨੀ ਕਿ ਇੱਥੇ ਜਿਮ ਹੈਗੀ ਆ। ਤੇ ਲੋਕੀ ਡੇ ਆਪਣੀ ਕੀ ਕਰਨ ਦੇ ਐਕਸਰਸਾਈਜ਼ ਵਗੈਰਾ, ਜਿਮ ਵਗੈਰਾ ਲਾਉਣ ਹਨਾ। ਤੇ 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 ਇੱਧਰ ਹੈਗੀ ਲਾਂਡਰੀ, ਕੱਪੜੇ ਧੋਣ ਵਾਲੀ ਤੇ ਨਾਲੇ ਪ੍ਰੈਸ ਵਗੈਰਾ ਕਰਨ ਵਾਲਾ ਹੈ ਨਾ ਸੈਮ।
ਮੈਂ ਵਿੱਚ
ਠੀਕ ਆ। ਤਾਂ ਸੈਮ ਜਾ ਰਿਹਾ ਆਪਣਾ ਅੱਗੇ ਅੱਗੇ। ਆਹ ਕੁਰਸੀਆਂ ਵੇਖ ਕਿੰਨੀਆਂ ਵਧੀਆ ਬੈਠਣ ਵਾਸਤੇ। ਸੈਮ ਬੈਠ ਕੇ ਦਿਖਾ ਰਿਹਾ ਤੁਹਾਨੂੰ, ਇੱਥੇ ਤੁਸੀਂ ਰੈਸਟ ਵੀ ਕਰ ਸਕਦੇ ਜੋ। ਚਲੋ ਭਾਜੀ ਅੱਗੇ। ਆਹ ਨਵੀਂ ਖੁੱਲੀ ਹੈ ਨਾ ਸੈਮ, ਅੱਜ ਨਵੀਂ ਦੁਕਾਨ ਖੁੱਲ ਗਈ ਬੂਟਾਂ ਵਾਲੀ ਹੈ ਨਾ, ਕੱਪੜੇ ਸੂਜਾਂ ਬੂਜਾਂ ਗੈਸ ਦੇ ਲੱਗੇ ਆ ਸੈਮ। ਵੇਖ ਗੈਸ ਮਾਰਕਾ ਵੇਖ ਲਈ, ਆ ਜਾ ਥੋੜਾ ਬੜਾ ਗੈਸ ਗੈਸ ਹੋਈ ਪਈ ਆ।
ਵਾਇਓ ਪੂ ਬੂਮ ਬੂਮ ਪ੍ਰਾਈਸ ਇੱਕ ਸੌ ਉਨੰਜਾ,
ਮੇਰੇ ਫੇਵਰੇਟ ਇੰਨੇ ਜ਼ਿਆਦਾ
ਇੱਕ ਸੌ ਉਨੰਤਰ।
ਤਾਂ
ਐਡਾ ਖਾਸ ਤਾਂ ਨਹੀਂ ਮਹਿੰਗੇ ਨਾ ਸੈਮ, ਸਹੀ ਲੱਗੇ ਆ।
ਨਾ।
ਹਾਂ ਦੋਸਤੋ, ਆ ਆ ਤੁਸੀਂ ਸ਼ੂਜ਼ ਹੈ ਨਾ, ਆ ਬਹੁਤ ਵਧੀਆ ਹੈ।
ਆ ਸਹੀ ਆ।
ਆ ਸੋਨੇ ਆ ਆ ਆ ਸੋਨੇ ਦੇ ਹੈਗੇ ਆ, ਸੋਨੇ ਤੇ।
ਆ ਬਈ ਗੈਸ ਦੇ ਲੱਗੇ ਸ਼ੂਜ਼। ਆ ਕਿੰਨੇ ਦਾ
ਵਨ ਵਨ ਟਵੰਟੀ ਨਾਈਨ ਸਹੀ ਏ।
ਮੇਰੇ ਮੈਂ ਬੋਲਾਂ
ਸੈਮੀ? ਨਾ ਨਾ, ਤੇਰੇ ਤੋਂ ਨਹੀਂ ਫਿਰ। ਚਲੋ ਤੂੰ ਗੱਲਾਂ ਬਾਤਾਂ ਕਰ, ਆ ਜਾ ਅੰਦਰ ਵੀ ਵੇਖ ਲਿਆ ਕੋਈ ਵਧੀਆ ਹੈਗਾ ਹੋਰ ਕੋਈ ਹੋਰ ਕਿਹੜਾ।
ਹਾਂ ਅਸੀਂ ਆਏ ਸੀ ਦੋਸਤ ਮਾਲ। ਪਾਪਾ, ਆ ਦੇਖੋ।
ਨਾ ਨਾ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਨੜਿੰਨਵੇਂ ਦਾ ਏ। ਨੰਬਰ ਕੋਈ ਵਧੀਆ ਮਾਰਕਾ ਵੇਖਾਂ ਜਿਹੜਾ ਆਪਾਂ ਵੀ ਲੈ ਕੇ ਜਾਣਾ ਇੰਡੀਆ।
ਆ
ਟੋਮੀ, ਟੋਮੀ ਸ਼ੂਜ਼ ਇਹ ਨਹੀਂ ਸਹੀ ਲੱਗਦੇ ਮੈਨੂੰ। ਟੋਮੀ ਮੈਨੂੰ ਪਸੰਦ ਹੀ ਨਹੀਂ ਤੇ ਬਣਾ।
ਟੋਮੀ ਕੁੱਤਾ।
ਟੋਮੀ ਕੁੱਤਾ ਨਹੀਂ, ਟੋਮੀ ਸ਼ੂਜ਼, ਟੋਮੀ ਕੁੱਤਾ ਹੁੰਦਾ। ਤੇ ਸੈਮ ਆਹ ਕਿਹੜੇ ਆ? ਇਹ ਵੀ ਨਹੀਂ ਸਹੀ।
ਮੁਰਗੀ।
ਬ੍ਰਾਂਡ ਕੋਈ ਵਧੀਆ ਜਿਹਾ ਵੇਖਿਆ, ਕਿਹੜਾ ਬ੍ਰਾਂਡ ਵਧੀਆ ਵਾ?
ਨਾਈਕੀ, ਨਾਈਕੀ।
ਹਾਂ,
ਜੈਕ ਜੌਨ ਜੇ ਦੇ।
ਦੋਸਤੋ, ਨਾਈਕੀ ਦੇ ਨਾ ਬਹੁਤ ਵਧੀਆ ਹੁੰਦੇ ਆ।
ਨਹੀਂ ਨਹੀਂ ਨਹੀਂ, ਨਹੀਂ, ਆਪਾਂ ਨੂੰ ਇਹਨਾਂ ਚ ਕੋਈ ਵੀ ਨਹੀਂ ਖਾਸ ਲੱਗਾ।
ਆ ਆ ਹਾਂ
ਪੰਤਾਲੀ ਗੁਰਬੀਰ, ਆ ਸੈਮ ਉਹਨੂੰ ਖਾਈ। ਆਹ ਸ਼ੂਜ਼ ਕਿੱਦਾਂ
ਦੋਸਤੋ, ਮੈਂ
ਆ ਵੇਖੀ ਕਿੱਦਾਂ ਹਨਾ, ਕਦੇ ਪਾਏ ਨਹੀਂ ਇਦਾਂ ਦੇ ਕੰਗਾਰੂ ਸ਼ੂਜ਼।
ਆਹ ਕਿੰਨੇ ਸੋਹਣੇ, ਬਹੁਤ ਸੋਹਣਾ।
ਕਿਹੜਾ ਮਾਰਕਾ ਹੈ? ਪੜੋ ਸਹੀ, ਮੈਨੂੰ ਤਾਂ ਦਿਖਿਆ ਵੀ ਨਹੀਂ।
ਕਿੱਥੇ ਆ?
ਮੈਂ ਖਾਣਾ ਕੀ
ਚੱਲ ਪੜੋ।
ਕਿੰਨੇ ਆ? ਕੰਗਾਰੂ ਸੀ ਲਿਖਿਆ।
ਕੰਗਾਰੂ ਹੀ ਆ।
ਹਾਂ।
ਆ ਕੰਗਾਰੂ ਸ਼ੂਜ਼ ਆ ਸੈਮ, ਆਸਟ੍ਰੇਲੀਆ ਵਾਲੇ। ਦੱਸ ਦੇ ਉੱਥੇ ਇਹ ਲੈਣੇ ਫਿਰ ਸੈਮ, ਹਨਾ? ਯਾਰ ਕੀ
ਮੈंने ਪਾਸ ਖੇਲ ਲਾਇਆ।
ਪਲਾਸਟਿਕ ਲੈ, ਪੋਲੀਥੀਨ ਦਾ ਦੇਖ ਕੇ ਆਉਣੀ।
ਹਾਂ, ਕਿਉਂਕਿ ਮੈਂ ਗੰਦੇ ਹੱਥ ਨਾ ਹੋ।
ਠੀਕ ਹੈ, ਬੱਲੇ ਤੇਰੇ।
ਮੈਂ ਗੁੱਡ ਬॉय।
ਤੇ ਅੱਜ ਆਪਾਂ ਇਹ ਸ਼ੂਜ਼ ਦੇਖ ਰਹੇ ਹਾਂ ਤੇ ਫਿਰ ਖਰੀਦਾਂਗੇ ਕਿਸੇ ਦਿਨ ਆਂਦਾ ਜਾਂ ਜਾਂ ਪੰਜਾਹ ਪਰਸੈਂਟ ਡਿਸਕਾਊਂਟ ਲੱਗਾ ਇਹਦਾ ਕੋਲ ਵੀ। ਹਾਂ, ਟੋਮੀ ਦੇ
ਸਹੀ ਹੈ।
ਤੇਰੇ ਵਾਸਤੇ ਸਹੀ। ਚਿੱਟੇ, ਪਰ ਚਿੱਟਿਆਂ ਨਾਲ ਨਾ ਇੰਡੀਆ ਘੱਟਾ ਮੱਟਾ ਹੋ ਜਾਂਦਾ ਨਾ। ਉਹ ਸੈਂ ਚੱਪਲਾਂ ਸਾਹਿਬ ਤੇ ਸੈਮੀ ਕੀ ਕਰਨੇ ਨੂੰ ਯਾਰ, ਨਿਆਣਾ ਤੂੰ ਪੁਲਿਸ ਕਰਨ ਆਇਆ ਵਾ।
ਨਹੀਂ ਸੈਮੀ, ਸੈਮੀ ਟਰਾਈ ਕਰਕੇ ਦੇਖਣੇ ਆ।
ਕੋਈ ਹੈ ਸ਼ੂਜ਼ ਤੇਰੇ ਵਾਸਤੇ ਕਿ ਨਹੀਂ ਵਧੀਆ?
ਉਹ ਵੇਖੀ ਜਿਹੜੀ ਉਹ ਵੀ ਸਹੀ ਹੈ।
ਹਾਂ, ਉਹ ਜਿਹੜੇ ਬਾਹਰ ਵਾਲੇ।
ਆ ਵੀ ਸੋਹਣਾ ਲੱਗਦਾ।
ਹਾਂ, ਆ ਵੀ ਘੈਂਟ ਹੈ ਨਾ।
ਬੜੇ ਥੱਲੇ ਸਖਤ ਹੀ ਬੜੇ ਆ, ਸਖਤ ਹੀ ਬੜੇ ਆ ਥੱਲੇ।
ਉਹ ਆ ਸਹੀ ਆ, ਕਿੰਨੇ ਕਿਹ ਕਿਹੜਾ ਹੈ? ਵਿਖਾਈ।
ਹਾਰਡ ਬਹੁਤ ਜ਼ਿਆਦਾ ਆ। ਆ ਮੇਰਾ ਪੈਰ ਦੁਖ ਪੈਰ ਦੁਖਣ ਲੱਗ ਪਿਆ।
ਹਾਂ, ਇਹ ਸਖਤੀ ਬਹੁਤ ਜ਼ਿਆਦੇ ਆ। ਕਲੈਕਸ਼ਨ ਕਿਹੜੀ ਕਿਹੜੀ ਦੇਖ ਲਓ। ਬਹੁਤ ਸ਼ੂਜ਼ ਵਧੀਆ ਲਿਆਂਦੇ ਉਹਨਾਂ ਨਾਲ ਨਾ ਮਾਰਕ ਵਧੀਆ। ਲ- ਮੇਰੇ ਵਾਸਤੇ ਉੱਥੇ ਉਹ ਹੈਗਾ
ਮੈਂ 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 ਮੈਂ
ਸਮੀ, ਤੇਰੇ ਵਾਸਤੇ ਹੈ ਨਹੀਂ ਗਏ ਸਹਿ ਗੁਰਵੀਰ। ਆ ਕਿੱਦਾਂ ਵੇਖੀ ਭਲਾ?
ਆਹ ਕਿੱਦਾਂ ਹੈ?
ਆਵੇ ਇੱਧਰ ਆ ਕੇ ਆਪਾਂ ਦੋਵੇਂ ਇੱਕੋ ਜਿਹਾ ਲੈ ਲੈਂਦੇ ਆ ਨਾ, ਸਿਰਫ ਤੇਰਾ ਕਲਰ 'ਚ ਫਰਕ ਹੋਣਾ ਹੋਵੇ।
ਕਿਹੜੇ ਕਿਹੜਾ ਵਾਲਾ?
ਆਵੇ ਥੱਲੇ ਪਏ।
ਆਹ ਗ੍ਰੀਨ ਵਾਲੇ।
ਹਾਂ ਹਾਂ, ਆਹ ਉਹਦੀ 'ਚ ਵੀ ਸੇਮ ਹੀ ਡਿਜ਼ਾਈਨ ਆ।
ਹਾਰਡ ਬਹੁਤ।
ਹਾਰਡ ਆ।
ਹੂੰ।
ਸਾਡੇ ਨਾਲ ਰਲਣਾ ਨਹੀਂ ਤੁਸੀਂ ਤੇ।
ਦਸ ਦਸ ਰੁਪਏ ਦਿਖਾ।
ਦੋਸਤੋ,
ਦੋਸਤੋ ਕੀ ਕਰੇ, ਇਹ ਵੀ ਹਾਰਡ ਹੀ ਆ। ਦੋਸਤੋ, ਇੱਥੇ ਸਾਰੇ ਸ਼ੂਜ਼ ਹਾਰਡ ਹੀ ਆ ਤੇ
ਗੱਲ ਕੱਢੀ ਨਾ ਉਹਨਾਂ ਦੋਸਤੋ।
ਕੱਢੀ ਨਾ ਆਣਾ। ਹਾਂ,
ਦੋਸਤੋ, ਮੈਂ ਲੰਬਾ ਪੈ ਗਿਆ। ਪਾਪਾ ਆ ਦੇਖੋ।
ਸੈਮ ਨੇ ਮਾਰੇ ਨਜ਼ਾਰੇ ਲਏ ਨਜ਼ਾਰੇ। ਆਪਾਂ ਫਿਰ ਗੱਲਾਂ ਬਾਤਾਂ ਰਿਕਾਰਡਿੰਗ ਵੱਖਰੀਆਂ ਕਰਾਂਗੇ ਨਾ। ਉਹ ਚਲੋ ਚੱਲੀਏ ਫਿਰ ਆਪਾਂ। ਆਇਓ ਸੈਮ, ਟਾਈਮਿੰਗ ਮੈਚ ਵੀ ਸ਼ੁਰੂ ਹੋਣਾ ਅੱਜ ਹਨਾ ਸੈਮ? ਆ ਜਾ।
ਹਾਂ ਜੀ, ਮੈਂ ਚਲੋ ਨਾ ਲਾਈਫ ਦਾ
ਪੈਂਟ ਕਿੱਥੋਂ ਵੇਖਣੀ ਤੂੰ? ਉਧਰੋਂ? ਅੱਛਾ, ਸਹੀ ਹੈ।
ਐਕਟਿਵ ਅੱਛੀ ਲੱਗੀ।
ਸੋਹਣੇ ਸਰਦਾਰਾ ਵੇ ਤੇਰੀ ਸੋਹਣੀ ਜਿਹੀ ਨਾਰੀ ਹੈ, ਤੁਝੀ ਪਿਆਰੀ ਤੈਨੂੰ ਯਾਰ ਕੁਮਾਰਾ ਤੈਨੂੰ ਆਖਦੇ ਸੋਹਣੀਏ ਕੈਨੇਡਾ ਦਾ ਵੀ ਟੂਰ ਕਰਾ ਦਾ। ਯੂਰਪ ਘੁਮਾਦਾ ਨਾਲੇ ਤੈਨੂੰ ਕੈਨੇਡਾ ਦਾ ਵੀ ਤੈਨੂੰ ਬੜਾ ਟੂਰ ਕਰਾ ਦਾ। ਯੂਰਪ ਮੈਂ ਦੱਸਿਆ ਕੈਨੇਡਾ ਵੀ ਘੁਮਾ ਤੈਨੂੰ ਕੈਨੇਡਾ ਵੀ ਘੁਮਾ। ਹੈਲੋ ਸੈਮ, ਇਹਦੇ ਕੋਲ ਪੈਸੇ ਪੂਸੇ ਬੜੇ ਲਾਏ ਨੇ, ਰੇਟ ਹੀ ਬੜੇ ਇਹਦੇ ਹਾਈ ਫਾਈ ਲਾਏ ਆ। ਹੈਗਾ ਕੁਛ?
ਮੈਂ ਮਾਈਕਲ ਜੈਕਸਨ ਬਣਾ ਪਾਪਾ। ਪਾਪਾ, ਮੈਂ ਮਾਈਕਲ ਜੈਕਸਨ ਬਣਾ। Michael Jackson, Michael Jackson, Michael Jackson, Michael Jackson, Michael Jackson. ਫਿਰ ਦੇਖ ਲੈ ਭਾਈ ਪੰਜਾਬੀ ਗਾਣਾ।
ਹਾਂ,
ਆ ਬੋਲੇ ਸੂਟ ਮੰਮਾ ਲੈ ਲਓ।
ਇਹ ਮੰਮਾ ਨੇ ਸੁੱਟਣਾ ਉੱਥੇ ਪਿੰਡਾਂ ਪੈਲੀਆਂ 'ਚ।
ਆ ਗੰਦੇ ਆ ਜੂਤੇ ਏਦਾਂ। ਪਾਪਾ, ਮੈਂ ਅਸਤੀ ਤੇ ਖੇਡਾਂ।
ਵਨ ਡੇਢ ਸੌ ਦਾ ਲੱਗਾ। ਆਇਆ ਸੈਮ, ਮਾਤਾ ਨੂੰ ਨੀ ਇੱਥੇ ਪਸੰਦ ਆਇਆ ਕੁਛ ਵੀ। ਆ ਚੱਲੀਏ।
ਹਾਂ।
ਚੱਲਦੇ ਹਾਂ ਲੈਫਟੀ ਦੇ ਵਿੱਚ ਤੇ ਮੇਰੇ ਨਾਲ ਸੈਮ ਦਾ ਸੈਮ ਜਾ ਰਿਹਾ ਸੀ ਅੱਗੇ ਅੱਗੇ। ਸੈਮ ਕਹਿੰਦਾ ਆ ਜਾਓ ਦੇਖਦੇ ਹਾਂ ਕੁਝ, ਪਰ ਸਾਨੂੰ ਲੈਫਟੀ ਦੇ ਵਿੱਚ ਕੁਝ ਖਾਸ ਨਹੀਂ ਲੱਗਾ ਨਾ ਸੈਮ, ਵਧੀਆ ਜਿਹਾ ਨਹੀਂ ਲੱਗਾ। ਤਾਂ ਸੈਮ ਅੱਗੇ ਅੱਗੇ, ਸੈਮ ਨੂੰ ਮੈਂ ਕਿਹਾ ਸੈਮ ਕੀ ਕਹੇ ਤੈਨੂੰ? ਮੈਂ ਕਿਹਾ ਰਹਿਣ ਦੇ, ਇੱਥੋਂ ਕੁਛ ਨਾ ਲਈਏ। ਕਹਿੰਦਾ ਸੈਮ ਨੂੰ ਸੁਣਦਾ ਉੱਚੀ ਆ, ਸੈਮ ਕਹਿੰਦਾ ਹਾਂਜੀ।
ਸੈਮੀ,
ਚਲੋ ਅੱਗੇ ਵਧਦੇ ਹਾਂ। ਤਾਂ ਮੈਂ ਕਿਹਾ ਉੱਪਰ ਹੀ ਚੱਲਦੇ ਹਾਂ, ਇੱਥੇ ਕੁਛ ਨਹੀਂ ਹੈਗਾ। ਫਿਰ ਅਸੀਂ ਉੱਪਰ ਨੂੰ।
ਆ ਜਾ, ਪੈਂਟਾਂ ਪੁੰਟਾਂ ਦਾ ਆਪਾਂ ਗ੍ਰੈਪਸ ਕਾ ਚੈੱਕ ਕਰੀਏ ਕਿਹੜੀ ਕਿੱਥੇ ਸਸਤੀ ਆ। ਜੀਨਸ ਟੂ ਪੈਟੂ ਅੱਲਾ ਲਾ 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 ਲਾ। ਮੈਨੂੰ ਕਹਿੰਦੇ ਸਾਡੀਆਂ ਗੱਲਾਂ ਨਹੀਂ ਕਰਦਾ। ਐਂਦੀ ਉੱਤਰ ਜੀ ਥੱਲੇ ਲਿਫਟ ਆਣੀ। ਇਹਨੇ ਕੀ ਖਾਣਾ? ਥੱਲੇ ਹੀ ਖਾਣਾ ਮਿੱਠਾ ਇਹਨੇ, ਇੱਥੇ ਕਿਹੜਾ ਮਿੱਠਾ ਵਾ?
ਮੈਂ ਪੀਜ਼ਾ ਖਾਣਾ।
ਕੀ ਪੀਜ਼ਾ ਕਿਹੜਾ?
ਪੀਜ਼ਾ।
ਵੈਜ ਪੀਜ਼ਾ ਇੱਕ ਪੀਸ ਲੈ ਕੇ ਇਹਨੂੰ ਦੇ ਦੇ।
ਕੱਲ ਕੱਲ ਬਰਗਰ ਖਾਣ ਜਾਣਾ।
ਨਾ ਬਰਗਰ ਤੈਨੂੰ ਮੈਂ ਸਾਰਾ ਕੁਝ ਨਾ ਖਵਾ ਦਾਂ, ਹੁਣ ਇੱਕ ਚੀਜ਼ ਖਾਣੀ ਇਹਨੂੰ। ਇੱਕ ਮਿੰਟ, ਇਹਦੇ ਅੰਦਰ ਵੇਖ ਹੀ ਘੁੰਮ ਕੇ ਹੋਇਆ ਬਣਾ, ਉਦਾਂ ਹੀ ਘੁੰਮ ਕੇ ਵੇ। ਆ ਵਾਲ ਲੰਮੇ ਕਰਨ ਵਾਲਾ ਸ਼ੈਂਪੂ ਆ।
ਹੂੰ।
ਦਸ ਯੂਰੋ ਦਾ। ਇਹ ਵਾਲਾਂ ਦਾ ਸਾਰਾ ਕੁਛ ਆ।
ਪਾਪਾ ਲੋਕ ਬੋਲੇ।
ਹੂੰ ਹਾਂਜੀ ਭਾਜੀ,
ਹੈਂ? ਹਾਂਜੀ।
ਕਰੋ ਗੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਗੇ ਹੋ ਕੇ ਗੱਲ ਕਰੀ ਦੀ ਨਹੀਂ, ਪਿੱਛੇ ਹੋ ਕੇ ਭਾਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਗਰਾਰੀ ਦੀ ਬਸ ਇੱਕੋ ਚੀਜ਼ ਤਿਆਰ ਜਾਂਦੀ ਆ।
ਜਿਹੜੀ ਚੀਜ਼ ਸੈਮ ਆਪਾਂ ਲੱਭਣ ਆਏ, ਉਹ ਨਹੀਂ ਆਪਾਂ ਨੂੰ ਦਿਖਣ ਡਈ ਕੋਈ। ਸ਼ਾਇਦ ਇੱਥੇ ਕੁਛ ਮਿਲੇ। ਸਮੀ, ਅੱਗੇ ਨੂੰ ਹੋ ਨਾ ਲੰਘਣਾ ਪੁੱਤ। ਇਹ ਕੀ ਸੀ? ਹੂੰ, ਕੀ ਚੀਜ਼ ਹੈ ਉਹ? ਲੋਰੀ ਦਾ ਹੀ ਹੈ ਨਾ?
ਸ਼ੈਂਪੂ। ਲੱਗ ਨਹੀਂ, ਕੱਤੀਆਂ ਦਾ ਨਹੀਂ।
ਹਾਂ।
ਉੱਤੇ ਰੇਟ ਲਿਖਿਆ, ਸਕੈਨ ਕੀਤਾ ਪਤਾ ਲੱਗਦਾ।
ਹਾਂ, ਉੱਥੇ ਇਕੱਤੀ ਲਿਖਿਆ।
ਕੱਤੀ ਨਹੀਂ ਲਿਖਿਆ।
ਲਿਆ ਫੜਾ ਦੇ ਭਰਾ, ਕੀ ਹੈ? ਆ ਜਾ ਸੈਮ ਫਿਰ। ਹਾਂ, ਅਸੀਂ ਵੀ ਇੱਥੇ ਹੀ ਆ। ਤੇ ਅਸੀਂ ਸੈਮ ਮੇਰੇ ਨਾਲ। ਸੈਮ, ਕੀ ਚੀਜ਼ਾਂ ਇੱਥੇ ਲੱਗੀਆਂ ਦੱਸਦੇ ਆ। ਬੀਬੀਆਂ ਵਾਲਾ ਸਮਾਨ ਸੈਮ ਜ਼ਿਆਦਾ ਹੀ ਹਨਾ, ਬੰਦਿਆਂ ਵਾਲਾ ਤਾਂ ਆਪਾਂ ਨੂੰ ਘੱਟ ਹੀ ਦਿਖਣ ਡਿਆ। ਲੈ ਆਵੇ ਮਾਸਕ ਵੇਸ ਜੇ ਕਿੰਨੇ ਪਏ ਇੱਥੇ, ਵੱਖੋ ਵੱਖ ਡਿਜ਼ਾਈਨਾਂ ਜਿਹਿਆਂ ਦੇ। ਚੱਲ ਆ ਜਾ, ਅੱਗੇ ਦੇਖਦੇ ਸੈਮ ਆਪਾਂ ਕੁਛ। ਲੇਡੀਜ਼ ਸਮਾਨ ਜ਼ਿਆਦਾ ਸੈਮ, ਹਨਾ ਸੈਮ?
ਆ ਕੀ ਆ? ਹਾਂ, ਆ ਕੀ?
ਇਹ ਮਾਸਕ ਹੀ ਰਹਿਣ ਦੇ ਪ੍ਰਭੂ, ਆਪਣੇ ਕੰਮ ਦੇ ਨਹੀਂ, ਬੀਬੀਆਂ ਦੇ ਕੰਮ ਦੇ ਹੀ ਹੈ ਸਾਰਾ ਕੁਝ।
ਮੇਰੇ ਵਾਲੇ ਵਧੀਆ ਹੈ। ਇਹ ਆਈ ਆਈ ਮਮਾ ਆਈ।
ਆ ਪਰਫਿਊਮ ਆ ਗਿਆ, ਇਹ ਜੈਂਟਸ ਪਰਫਿਊਮ ਆ ਗਿਆ ਹੁਣ ਸਾਰਿਆਂ ਨੂੰ।
ਮੈਂ ਕਿਹੜਾ ਪੀਣਾ? ਬਲੂ ਵਾਲਾ ਮੈਨੂੰ
ਐਵੇਂ ਉੱਤੇ ਪਾ ਕੇ ਸੁੱਟ ਨਾ ਦੇ ਕਿਸੇ ਦੇ। ਸੈਮ ਵੀ ਟੈਸਟ ਕਰਨ ਨੂੰ ਫਿਰਦਾ। ਆਹ ਵੇਖੀਆਂ ਤਾਂ ਕਿੱਦਾਂ ਕੀ ਕੀ
ਮੈਂ ਅੱਧਾ ਦੇਖਣਾ।
ਸਹੀ ਹੈ ਸੈਮ, ਰੱਖ ਦੇ ਇੱਥੇ। ਸੈਮ ਵੀ ਟੈਸਟ ਕਰਨ ਡਿਆ ਪਰਫਿਊਮ। ਤੇ ਆ ਜਾ ਇਹਨੂੰ ਦਿਖਾਈ ਦੀ ਖੁਸ਼ਬੂ ਕਿੱਦਾਂ
ਹੂੰ।
ਸਟਰੋਂਗ ਜੀ ਹੈ ਨਾ ਸੈਮ। ਆਪਾਂ ਨੂੰ ਸੈਮ ਮਿਲਿਆ ਇੱਥੇ ਕੱਖ ਨਹੀਂ, ਆਪਾਂ ਐਵੇਂ ਗੇੜਾ ਹੀ ਕੱਢਣ ਆਏ ਆ। ਜਿਹੜੀ ਚੀਜ਼ ਆਪਾਂ ਲੱਭਣ ਡਏ, ਉਹ ਨਹੀਂ ਆਪਾਂ ਨੂੰ ਲੱਭੀ ਇੱਥੇ। ਉਹ ਤੂੰ ਸੈਮ ਮੇਰੇ ਵਿੱਚ ਵੱਜਣ ਨੂੰ ਫਿਰਦਾ ਵਾ। ਸੈਮ ਆ ਗਿਆ ਬਰਗਰ ਕਿੰਗ ਦੇ ਵਿੱਚ। ਸੈਮੀ, ਬਹਿ ਜਾ। ਇਹਨਾਂ ਦਾ ਵਿਚਾਰਿਆਂ ਨੇ ਖੋਲਿਆ, ਇਹਨਾਂ ਦਾ ਚੱਲਦਾ ਘੱਟ ਲੱਗਦਾ। ਆਹ ਨਵਾਂ ਖੁੱਲਾ ਨਾ ਉਹ ਮੋਦਾ ਗਿਆ। ਸਭ ਇੱਕ ਫੋਟੋ ਖਿੱਚ।
ਚੱਲ ਆ। ਆਇਆ ਕਿਹੜਾ ਮੂੰਹ ਚ
ਉਹ ਪੱਤੇ ਪੱਤੇ।
ਪੱਤੇ ਲਾਏ ਆ, ਹੁਣ ਥੋੜੇ ਬਹੁਤੇ ਤੇ ਦੇਣੇ ਪੈਣੇ ਆ ਵਿੱਚ। ਆਹ ਕੀ ਕਰਦਾ ਨਿੱਕੀ ਨਿੱਕੀ ਨਿੱਕੀਆਂ।
ਇਹ ਲਾਈਨ ਦੇਖੀ ਜਾਵੇ ਕਿੰਨੀ ਲੰਮੀ ਲਾਈ ਹੋਈ ਇਹਨਾਂ ਨੇ ਤੇ ਕਾਊਂਟਰ ਨਹੀਂ ਖੋਲਣ ਦਾ ਇੱਕ ਹਿਸਾਬ ਦੇ ਨਾ, ਤੇ ਬਹੁਤ ਲੰਮੀ ਲਾਈਨ ਆ ਕੈਰੀਫੋਰ ਦੀ ਇਸ ਟਾਈਮ ਤੇ ਆ, ਤੁਸੀਂ ਦੇਖ ਸਕਦੇ ਹੋ ਨਾ। ਬਹੁਤ ਹੀ ਲੰਬੀ ਲਾਈਨ ਲੱਗ ਚੁੱਕੀ ਹੈ ਕੈਰੀਫੋਰ ਦੇ ਵਿੱਚ ਤੇ ਬਹੁਤ ਹੀ ਗਲਤ ਕੰਮ ਹੈ ਇੰਨੀ ਲੰਮੀ ਲਾਈਨ। ਇਹ ਤੇ ਲੁਧਿਆਣਾ ਹੀ ਬਣਿਆ ਪਿਆ, ਦੇਖ ਲਓ ਕਿੱਥੇ ਤੱਕ ਲਾਈਨ ਹੈਗੀ ਹੈ। ਤੇ ਅਸੀਂ ਹੁਣ ਆ ਗਏ ਹਾਂ ਲਾਈਨ ਦੇ ਵਿੱਚ ਤੇ ਲਾਈਨ ਦੇਖ ਲਓ। ਸੈਮੀ, ਇਹਨੂੰ ਵੇਖੋ। ਹੁਣ ਸੈਮ ਦੀ ਤਿਆਰੀ ਹੈ ਵਾਪਸ ਜਾਣ ਦੀ ਤੇ ਹੁਣ ਸੈਮ ਨੇ ਪੀਜ਼ਾ ਪੂਜਾ ਖਾ ਲਿਆ ਤਾਂ ਸੈਮ ਹੁਣ ਜਾਊਗਾ ਘਰ ਨੂੰ। ਅੱਗੇ ਧਿਆਨ ਨਾਲ ਉਤਰੀ ਪੁੱਤ, ਚੱਲ ਅੱਗੇ ਨੂੰ ਕਰਕੇ ਚੱਲ ਇਹਨੂੰ ਉਹਨੂੰ ਬਾਹਰ। ਅੱਛਾ।